ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਪਲੀਜ਼ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਮੈਂਟ ਕਰਕੇ ਦੱਸਿਓ ਜੀ ਵੀਡੀਓ ਕਿਵੇਂ ਦੀ ਲੱਗੀ। ਅੱਜ ਆਪਾਂ ਤੁਹਾਡੇ ਲਈ ਸੂਟ ਲੈ ਕੇ ਆਏ ਹਾਂ ਜੀ ਲੋਹੜੀ ਲਈ। ਬਹੁਤ ਸੋਹਣੇ ਸੋਹਣੇ ਸੂਟ ਨੇ, ਬਹੁਤ ਸੋਹਣੇ ਕਲਰ ਨੇ। ਇਹਨਾਂ ਦੀ ਆਪਾਂ ਵੀਡੀਓ ਵੀ ਨਹੀਂ ਪਾਈ ਹਜੇ, ਉਸ ਤੋਂ ਪਹਿਲਾਂ ਹੀ ਦੋ ਤਿੰਨ ਕਲਰ ਇਹਦੇ ਵਿੱਚੋਂ ਸੇਲ ਹੋ ਗਏ। ਇਸ ਕਰਕੇ ਰਿਕੁਐਸਟ ਹੈ ਜੀ, ਤੁਸੀਂ ਅੱਜ ਵਾਲੀ ਵੀਡੀਓ ਦੇਖਣ ਸਾਰ ਹੀ ਆਪਣੇ ਸੂਟ ਬੁੱਕ ਕਰ ਲਓ, ਕਿਉਂਕਿ ਹਜੇ ਫਿਲਹਾਲ ਇਹ ਸ਼ਾਪ ਤੇ ਸੂਟ ਹੈਗੇ ਨੇ ਤੇ ਹੋ ਸਕਦਾ ਵੀ ਕੱਲ੍ਹ ਤੱਕ ਇਹ ਸੂਟ ਸਾਰੇ ਖਤਮ ਹੋ ਜਾਣ। ਕਿਉਂ ਆਇਆ ਵੀ ਹੁਣ ਇਹ ਵਿਆਹ ਵੀ ਅੱਗੇ ਆ ਰਹੇ ਨੇ, ਪ੍ਰੋਗਰਾਮ ਆ ਲੋਹੜੀਆਂ ਦਾ, ਤਾਂ ਕਰਕੇ ਇਹ ਨਵਾਂ ਸਟਾਕ ਹੈ ਜਿਹੜਾ ਆਇਆ ਹੋਇਆ ਹੈਗਾ, ਫਿਰ ਜਲਦੀ ਖਤਮ ਹੋ ਜਾਂਦਾ। ਫਿਰ ਬਾਅਦ ਦੇ ਵਿੱਚ ਨਾ ਸੇਮ ਕਲਰ ਨਹੀਂ ਆਉਂਦਾ, ਸੇਮ ਡਿਜ਼ਾਈਨ ਨਹੀਂ ਆਉਂਦਾ। ਬਹੁਤ ਜ਼ਿਆਦਾ ਪ੍ਰੋਬਲਮ ਆ ਰਹੀ ਹੈ ਇਹ ਚੀਜ਼ਾਂ ਦੀ। ਇਸ ਕਰਕੇ ਪਲੀਜ਼ ਰਿਕੁਐਸਟ ਹੈ ਜੀ, ਤੁਸੀਂ ਜਲਦੀ ਜਲਦੀ ਸੂਟ ਆਰਡਰ ਕਰ ਲਿਆ ਕਰੋ ਤਾਂ ਕਿ ਫਿਰ ਤੁਹਾਨੂੰ same colour, same design, same fabric ਮਿਲ ਜੇ ਜੀ। ਫੈਬਰਿਕ ਦੀ ਸਾਡੀ ਜ਼ਿੰਮੇਵਾਰੀ ਹੋਊਗੀ ਜੀ। ਦੇਖੋ ਹਨਾ, ਚੀਜ਼ ਸਸਤੀ ਵੀ ਮਿਲਦੀ ਹੈ, ਸੇਮ ਨਕਲ ਕਾਪੀਆਂ ਬਹੁਤ ਹੋ ਰਹੀਆਂ ਨੇ ਹਰ ਇੱਕ ਚੀਜ਼ ਦੀਆਂ, ਇਕੱਲੇ ਕੱਪੜੇ ਦੀ ਨਹੀਂ ਹੈਗੀ, ਹਰ ਇੱਕ ਚੀਜ਼ ਦੀ ਹੋਈ ਹੈ। ਪਰ ਜਿਹੜੀ ਆਪਾਂ ਤੁਹਾਨੂੰ ਫੈਬਰਿਕ ਦੇਵਾਂਗੇ ਜੀ, ਫੈਬਰਿਕ ਤੁਹਾਡੇ ਕੋਲ ਬਹੁਤ ਵਧੀਆ ਹੀ ਪਹੁੰਚੂਗੀ। ਇਸ ਕਰਕੇ ਲੋਹੜੀ ਦੇ ਵਿੱਚ ਰਹਿ ਗਏ ਜੀ ਥੋੜ੍ਹੇ ਦਿਨ। ਜਿਨ੍ਹਾਂ ਭੈਣਾਂ ਨੇ ਲੋਹੜੀ ਲਈ ਆਪਣੇ ਸੂਟ ਬੁੱਕ ਕਰਨੇ ਨੇ ਤਾਂ ਤੁਸੀਂ, ਬਹੁਤ ਸੋਹਣੇ ਨੇ ਇਹ ਲੋਹੜੀ ਲਈ ਤੋਹਫੇ ਨੇ ਇੱਕ ਤਰ੍ਹਾਂ ਦੇ, ਤੇ ਤੁਸੀਂ ਜ਼ਰੂਰ ਇਹ ਸੂਟਾਂ 'ਚੋਂ ਜੋ ਵੀ ਸੂਟ ਪਸੰਦ ਹੈ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਸਕਦੇ ਹੋ। ਚਲੋ ਜੀ, ਆਪਾਂ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ ਤੇ ਉਸ ਤੋਂ ਪਹਿਲਾਂ ਮੇਰੀ ਰਿਕੁਐਸਟ ਹੈ ਤੇ ਆਪਣੀ ਇੰਸਟਾਗ੍ਰਾਮ ਦੀ ਆਈਡੀ ਹੈ ਰਾਜਵਿੰਦਰ ਸਿੱਧੂ 955, ਤੁਸੀਂ ਇੰਸਟਾਗ੍ਰਾਮ ਦੀ ਆਈਡੀ ਨੂੰ ਫੋਲੋ ਕਰੋ। ਉੱਥੇ ਆਪਣੇ ਸਾਰੇ ਕਲਰ ਪ੍ਰਿੰਟ ਪਾਏ ਹੁੰਦੇ ਨੇ। ਹੁਣ ਥੋੜ੍ਹੇ ਜਿਹੇ ਕਈ ਦਿਨ ਹੋ ਗਏ ਹੁਣ ਨਹੀਂ ਪੈ ਰਹੇ, ਬਿਜ਼ੀ ਹੋਣ ਕਰਕੇ। ਤੇ ਦੂਸਰਾ ਚੈਨਲ ਹੈਗਾ ਜੀ ਆਪਣਾ ਰਾਜਵਿੰਦਰ ਬਲੌਗ ਜੀ, ਤੇ ਆਪਾਂ ਬਲੌਗ ਦੀ ਵੀਡੀਓ ਡੇਲੀ ਅਪਲੋਡ ਕਰਦੇ ਹਾਂ, ਤੇ ਉਸ ਚੈਨਲ ਨੂੰ ਵੀ ਤੁਸੀਂ ਸਬਸਕ੍ਰਾਈਬ ਕਰੋ, ਵੀਡੀਓ ਅੱਗੇ ਤੋਂ ਅੱਗੇ ਸ਼ੇਅਰ ਕਰ ਦਿਆ ਕਰੋ ਜੀ, ਲਾਈਕ ਕਮੈਂਟ ਕਰਕੇ ਦੱਸਿਓ ਵੀਡੀਓ ਕਿਵੇਂ ਦੀ ਲੱਗੀ। ਚਲੋ ਜੀ, ਆਪਾਂ ਸੂਟ ਦਿਖਾਉਂਦੇ ਹਾਂ। ਅੱਜ ਵਾਲੇ ਸੂਟ ਰਹਿਣਗੇ ਜਿਹੜੇ ਸਾਰੇ ਖੀਨ ਖਾਬ ਦੇ ਪ੍ਰਿੰਟ ਰਹਿਣਗੇ, ਨਾਰਮਲ ਰੇਂਜ ਦੇ ਵਿੱਚ ਵੀ ਨੇ, ਪਿਓਰ ਖੀਨ ਖਾਬ ਵੀ। ਆਪਾਂ ਤੁਹਾਨੂੰ ਜੋ ਜੋ ਨਾਲ ਨਾਲ ਸੂਟ ਦਿਖਾਵਾਂਗੇ, ਵੀਡੀਓ ਦੇ ਵਿੱਚ ਸਾਰੀ ਡਿਟੇਲ ਦਿੱਤੀ ਜਾਊਗੀ। ਚਲੋ ਜੀ, ਆਪਾਂ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਦੇਖੋ ਜੀ, ਆਪਾਂ ਤੁਹਾਨੂੰ ਪਹਿਲਾਂ ਸਾਰਿਆਂ ਤੋਂ ਨਾ ਇਹ ਖੀਨ ਖਾਬ ਦੇ ਪ੍ਰਿੰਟ ਰਹਿਣਗੇ। ਕਲਰ ਨੇ ਜਿਹੜੇ ਬਿਲਕੁਲ ਲਾਈਟ ਸਰਦਾਰੀ ਕਲਰ ਨੇ। ਦੇਖੋ, ਜਿਹੜੀ ਪਿਓਰ ਵਾਲੀ ਚੀਜ਼ ਹੋਊਗੀ ਹੈ ਨਾ, ਉਹਦੇ ਕਲਰ ਕਦੇ ਵੀ ਬਾਹਲੇ ਡਾਰਕ ਨਹੀਂ ਆਉਣਗੇ, ਸਰਦਾਰੀ ਕਲਰ ਆਉਂਦੇ ਹੁੰਦੇ ਨੇ ਜੀ। ਦੇਖੋ, ਇਹਦਾ ਹੈਗਾ ਇਸ ਤਰ੍ਹਾਂ ਦਾ ਸਕਾਈ ਜਿਹਾ ਕਲਰ ਹੈ, ਡਬਲ ਸ਼ੇਡ ਇਹਦੇ ਵਿੱਚ ਹਨਾ। ਐਦਾਂ ਮੈਂ ਤੁਹਾਨੂੰ ਦਿਖਾਉਣੀ ਆ। ਇਸ ਤਰ੍ਹਾਂ ਇਹਦੇ ਵਿੱਚ ਦੋ ਦੋ ਤਿੰਨ ਤਿੰਨ ਕਲਰਾਂ ਦੀਆਂ ਧਾਤਾਂ ਪੈਂਦੀਆਂ ਨੇ। ਇਹਦਾ ਪ੍ਰਿੰਟ ਦਿਖਾਉਂਗੀ ਨੇੜੇ ਤੋਂ, ਤੁਸੀਂ ਦੇਖੋ ਸਾਰਾ ਜਰੀ ਦੇ ਨਾਲ ਇਹਦੇ ਵਿੱਚ ਨਾ ਪ੍ਰਿੰਟ ਬਣਿਆ ਹੋਇਆ ਹੈਗਾ। ਪਿਓਰ ਖੀਨ ਖਾਬ ਦੀ ਇਹ ਸ਼ਰਟ ਰਹੂਗੀ ਜੀ। ਇਹਦੇ ਨਾਲ ਇਹ ਨਾ ਡਰਿਓ ਤੁਸੀਂ ਵੀ ਜੇ ਬੈਕ ਤੇ ਫਲੂਸੜੇ ਜੇ ਹੋਣਗੇ ਕਿਤੇ ਉਹ ਲੜਨਗੇ, ਇਹਦੇ ਵਿੱਚ ਕੋਈ ਉਹ ਨਹੀਂ ਹੈਗਾ। ਬੈਕ ਫਰੰਟ ਇਹਦੇ ਦੇਖੋ ਜੀ, ਕੋਈ ਇਹਦੇ ਵਿੱਚ ਤੁਹਾਨੂੰ ਲੜਨ ਦੀ ਇਸ਼ੂ ਨਹੀਂ ਹੈਗਾ। ਚਾਹੇ ਤੁਸੀਂ ਇਹਦੇ ਉੱਪਰ ਫੁੱਲ ਵੈਲ ਲਾਈਨਿੰਗ ਲਾ ਸਕਦੇ ਹੋ, ਆਪਦੀ ਤੁਹਾਡੀ ਚੋਇਸ ਆ। ਜੇ ਤੁਸੀਂ ਸਿੰਥੈਟਿਕ ਲਾਈਨਿੰਗ ਲਾਈਕ ਕਰਦੇ ਹੋ ਉਹ ਵੀ ਲਾ ਸਕਦੇ ਹੋ, ਜੇ ਤੁਸੀਂ ਹਨਾ ਟਾਪਟਾ ਲਗਾਉਣਾ ਉਹ ਵੀ ਲਾ ਸਕਦੇ ਹੋ, ਇਹ ਤੁਹਾਡੀ ਚੋਇਸ ਹੈ। ਦੇਖੋ ਜੀ, ਇਸ ਤਰ੍ਹਾਂ ਦੇ ਇਹਦੇ ਕਲਰ ਪ੍ਰਿੰਟ ਰਹਿਣਗੇ। ਕਲਰ ਇਹਦੇ ਵਿੱਚ ਮਿਲਣਗੇ ਜੀ ਚਾਰ। ਇਹ ਕਲਰਾਂ ਦੇ ਜਲਦੀ ਜਲਦੀ ਸਕਰੀਨਸ਼ਾਟ ਲੈ ਲਿਓ। ਦੇਖੋ, ਇਸ ਤਰ੍ਹਾਂ ਇਹਦੇ ਵਿੱਚ ਤੁਹਾਨੂੰ ਹਲਕੀ ਧਾਤ ਜੀ ਮਿਲ ਰਹੀ ਹੈ। ਸਾਰੀ ਸ਼ਰਟ ਦੇ ਵਿੱਚ ਜਰੀ ਦਾ ਕੰਮ ਹੋਇਆ ਹੋਇਆ ਜੀ, ਪਿਓਰ ਖੀਨ ਖਾਬ ਦੀ। ਇਹਦੇ ਨਾਲ ਇਸ ਤਰ੍ਹਾਂ ਦੀ ਰੱਖੀ ਹੈ ਜੀ ਆਪਾਂ ਨੇ ਕਰੇਬ ਦੀ ਸਲਵਾਰ, ਅਰਜਨ ਦੀ ਕਰੇਬ ਮਿਲੂਗੀ ਜੀ ਤੁਹਾਨੂੰ। ਆਪਾਂ ਕੋਈ ਗੱਪ ਨਹੀਂ ਵੱਢਦੇ ਵੀ ਇਹ ਪਿਓਰ ਹਨਾ ਅਰਜਨ ਪਿਓਰ ਕਰੇਬ ਹੈ। ਪਿਓਰ ਕਰੇਬ ਦਾ ਸੂਟ ਤੁਹਾਨੂੰ ਪਊਗਾ ਜੀ 4000 ਦੇ ਵਿੱਚ 5 ਮੀਟਰ ਪੈਂਦਾ, ਤੁਹਾਨੂੰ ਵੀ ਪਤਾ ਹੀ ਹੈ ਹਨਾ, ਇੰਨਾ ਪਾਗਲ ਵੀ ਨਹੀਂ ਬਣਾ ਸਕਦੇ ਆਪਾਂ ਕਸਟਮਰ ਨੂੰ। ਅਰਜਨ ਦੀ ਕਰੇਬ ਨਾਲ ਇਹ ਸੂਟ ਹੈ ਜਿਹੜਾ ਆਪਾਂ ਮੈਚਿੰਗ ਕੀਤਾ ਹੋਇਆ ਜੀ। ਦੇਖੋ, ਮੈਚਿੰਗ ਸੂਟ ਰਹਿਣਗੇ ਜੀ। ਇਹਦੇ ਵਿੱਚ ਕਲਰ ਚਾਰ ਨੇ, ਜੋ ਵੀ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਲੈ ਸਕਦੇ ਹੋ। ਦੇਖੋ, ਇਹ ਬਿਲਕੁਲ ਲਾਈਟ weight fabric ਹੈ। ਦੇਖੋ ਜੀ, ਕੋਈ ਉਹ ਨਹੀਂ ਹੈਗਾ, ਮੁਲਾਇਮ ਮੁਲਾਇਮ ਵਧੀਆ ਫੈਬਰਿਕ ਹੈ। ਪਿਓਰ ਵਾਲੀ ਹੈਗੀ ਹੈ ਜੀ ਜਿਹੜੀ ਖੀਨ ਖਾਬ। ਆਪਣੇ ਕੋਲੇ ਖੀਨ ਖਾਬ ਦੇ ਹੈਗੇ ਨੇ ਜੀ, ਤਿੰਨ ਤਰ੍ਹਾਂ ਦੇ ਸੂਟ ਨੇ। ਅੱਜ ਵਾਲੀ ਖੀਨ ਵਿੱਚ ਆਪਾਂ ਦੋ ਤਰ੍ਹਾਂ ਦੇ ਦਿਖਾਵਾਂਗੇ ਜੀ। ਉਹ ਸੂਟ ਆਪਣੇ ਹਜੇ ਆਉਣੇ ਨੇ, ਉਹ ਵੀ ਆਪਾਂ ਤੁਹਾਨੂੰ ਵੀਡੀਓ ਜ਼ਰੂਰ ਸ਼ੇਅਰ ਕਰਾਂਗੇ। ਇਹ ਸਾਰਿਆਂ ਨਾਲੋਂ ਟੌਪ ਦੀ ਪਿਓਰ ਵਾਲੀ ਖੀਨ ਖਾਬ ਦੀ ਸ਼ਰਟ ਰਹੂਗੀ ਜੀ। ਦੇਖੋ, ਇਹ ਸੂਟ ਦਾ ਪ੍ਰਾਈਸ ਰਹੇਗਾ ਜੀ 2650 ਰੁਪਏ। ਨਾਲ ਇਹਦੇ ਕਰੇਬ ਦੀ ਸਲਵਾਰ ਮਿਲੂਗੀ ਜੀ ਤੁਹਾਨੂੰ। ਕਰੇਬ ਮਿਲੂਗੀ ਜਿਹੜੀ ਅਰਜਨ ਦੀ ਵਧੀਆ, ਤੇ 2.5 2.5 ਮੀਟਰ ਦੀ ਕੱਟ ਮਿਲੂਗੀ। ਜੇ ਤੁਸੀਂ ਸਲਵਾਰ ਦਾ ਕੱਪੜਾ ਵੱਧ ਲੈਣਾ ਜੀ ਤਾਂ 3 ਮੀਟਰ ਸਲਵਾਰ ਮਿਲ ਜੂਗੀ, ਪਰ ਉਹਦੇ ਤੁਹਾਨੂੰ ਪੈਸੇ ਨੇ ਜਿਹੜੇ ਅਲੱਗ ਤੋਂ ਲੱਗ ਜਾਣਗੇ। ਦੇਖੋ, ਕਰੇਬ ਵੀ ਕਈ ਤਰ੍ਹਾਂ ਦੀ ਆ ਰਹੀ ਹੈ। ਕਰੇਬ ਵੀ ਆਪਾਂ ਤੁਹਾਨੂੰ ਵਧੀਆ ਵਾਲੀ ਲਾ ਕੇ ਦੇਵਾਂਗੇ, ਮੁੱਠੀ ਦੇ ਵਿੱਚ ਆਉਣ ਵਾਲੀ। ਦੇਖੋ ਜੀ, ਜਿਵੇਂ ਹੈ ਨਾ ਆਪਾਂ ਫੈਬਰਿਕ ਸ਼ਰਟ ਦਾ ਕੱਪੜਾ ਵਧੀਆ ਦੇਵਾਂਗੇ ਜੀ, ਨਾਲ ਸਲਵਾਰ ਦਾ ਵੀ ਵਧੀਆ ਹੀ ਹੋਊਗਾ। ਇਹ ਨਹੀਂ ਹੈਗਾ ਵੀ ਆਪਾਂ ਸਲਵਾਰ ਦਾ ਬਿਲਕੁਲ ਸੈਮੀ ਕਰੇਬ ਤੇ ਵਗ ਜਾਂਗੇ। ਦੇਖੋ ਜੀ, ਇਹਦੇ ਵਿੱਚ ਕਲਰ ਦਿਖਾ ਦਿੰਦੇ ਆ। 2650 ਰੁਪਏ ਸੂਟ ਦਾ ਪ੍ਰਾਈਸ ਰਹੂਗਾ। ਬਾਕੀ ਤੁਹਾਡੀ ਚੋਇਸ ਹੈ, ਜਿਵੇਂ ਤੁਸੀਂ ਕਲਰ ਪਸੰਦ ਕਰੋਗੇ ਜੀ। ਬਿਲਕੁਲ ਲਾਈਟ ਜਿਹਾ ਕਲਰ ਹੈ ਇਹ। ਦੇਖੋ, ਇਹਦੇ ਨਾਲ ਹਨਾ ਚਾਹੇ ਤੁਸੀਂ ਜੇ ਵਰਕ ਕਰਵਾਉਣਾ ਚਾਹੁੰਦੇ ਹੋ ਇੱਥੇ ਤੁਸੀਂ ਵਰਕ ਵੀ, ਜੇ ਤੁਸੀਂ ਇੱਥੇ ਵਰਕ ਕਰਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਵਰਕ ਵੀ ਕਰਵਾ ਸਕਦੇ ਹੋ। ਜੇ ਐਦਾਂ ਹੀ ਲੈਣਾ ਤੁਸੀਂ ਤਾਂ ਐਦਾਂ ਵੀ ਲੈ ਸਕਦੇ ਹੋ। ਇਹਦੇ ਵਿੱਚ ਦੂਸਰਾ ਕਲਰ ਆ ਗਿਆ ਜੀ, ਲਾਈਟ ਪਰਪਲ ਕਲਰ। ਕਲਰ ਬਹੁਤ ਸੋਹਣੇ ਨੇ, ਬਹੁਤ ਪਿਆਰੇ ਨੇ ਜੀ। ਦੇਖੋ ਜੀ, ਦੇਖੋ ਜੀ, ਇਸ ਤਰ੍ਹਾਂ ਇਹਦੇ ਵਿੱਚ ਤੁਹਾਨੂੰ ਇਹਦੇ ਵਿੱਚ ਵੀ ਇਸ ਤਰ੍ਹਾਂ ਡਬਲ ਸ਼ੇਡ ਦੀਆਂ ਧਾਰੀਆਂ ਜਿਹੀਆਂ ਮਿਲਣਗੀਆਂ। ਸਾਰਾ ਜਰੀ ਦਾ ਕੰਮ ਹੋਇਆ ਹੋਇਆ ਸ਼ਰਟ ਦੇ ਵਿੱਚ। ਦੇਖੋ ਜੀ, ਇਹਦੇ ਨਾਲ ਵੀ ਆਪਾਂ ਨੇ ਇਸ ਤਰ੍ਹਾਂ ਦੀ ਕਰੇਬ ਦੀ ਰੱਖੀ ਹੈ ਜੀ ਸਲਵਾਰ। ਬਹੁਤ ਪਿਆਰੇ ਕਲਰ ਨੇ, ਜੋ ਵੀ ਤੁਹਾਨੂੰ ਪਸੰਦ ਹੈ ਇਹਨਾਂ ਦੇ ਵਿੱਚੋਂ ਲੈ ਸਕਦੇ ਹੋ। ਦੋ ਕਲਰ ਆ ਗਏ ਜੀ, ਸੇਮ ਪ੍ਰਾਈਸ ਰਹੂਗਾ ਇਹਨਾਂ ਦਾ। ਚਾਰ ਕਲਰ ਨੇ ਇਸ ਪ੍ਰਾਈਸ ਦੇ ਵਿੱਚ ਪਿਓਰ ਵਾਲੀ ਦੇ ਵਿੱਚ। ਤੇ ਤੀਸਰਾ ਕਲਰ ਆ ਗਿਆ ਜੀ ਇਹਦੇ ਵਿੱਚ ਪੀਚ ਕਲਰ। ਇਹ ਵੀ ਬਹੁਤ ਪਿਆਰਾ ਕਲਰ ਹੈ। ਕੋਈ ਜ਼ਿਆਦਾ ਭੜਕੀਲੇ ਨਹੀਂ ਹੈਗੇ। ਅੱਜ ਕੱਲ੍ਹ ਪਤਾ ਨਹੀਂ ਕਿਉਂ ਹੁਣ ਟ੍ਰੈਂਡ ਹੀ ਜ਼ਿਆਦਾ ਲਾਈਟ ਦਾ ਹੋ ਗਿਆ ਜੀ, ਭੜਕੀਲੇ ਕਲਰ ਕੋਈ ਨਹੀਂ ਪਾਉਂਦਾ। ਵਿਆਹਾਂ ਸ਼ਾਦੀਆਂ 'ਚ ਵੀ ਕੋਈ ਕੋਈ ਪਾਉਂਦੇ ਨੇ, ਨਹੀਂ ਸਾਰੇ ਲਾਈਟ ਕਲਰ ਪਾਉਂਦੇ ਨੇ। ਦੇਖੋ ਜੀ, ਇਹਦੇ ਵਿੱਚ ਹੈਗਾ ਪੀਚ ਕਲਰ। ਇਹ ਵੀ ਤੁਹਾਨੂੰ ਸਲਵਾਰ ਦੀ ਫੈਬਰਿਕ ਸਾਰਿਆਂ ਦੀ ਸੇਮ ਰਹੂਗੀ। ਦੇਖੋ ਜੀ, ਮੈਂ ਸ਼ਰਟ ਦਿਖਾ ਦਾਂ ਤੁਹਾਨੂੰ। ਸ਼ਰਟ ਦਾ ਕੱਪੜਾ ਜਿਹੜਾ ਬਹੁਤ ਵਧੀਆ, ਇਹਦਾ ਡਿਜ਼ਾਈਨਿੰਗ ਬਹੁਤ ਸੋਹਣੀ ਬਣੀ ਹੋਈ ਹੈ। ਦੇਖੋ, ਲਓ ਸਕਰੀਨਸ਼ਾਟ। ਤਿੰਨ ਕਲਰ ਆ ਗਏ ਜੀ। ਚੌਥਾ ਕਲਰ ਆ ਗਿਆ ਇਹਦੇ ਵਿੱਚ ਗਾਜਰੀ ਕਲਰ। ਇਹਦੇ ਨਾਲ ਤੁਹਾਨੂੰ ਗਾਜਰੀ ਸਲਵਾਰ ਮਿਲਣੀ ਹੈ ਇਸ ਕਲਰ ਨਾਲ ਦੀ ਜੀ। ਦੇਖੋ, ਇਹਦੀ ਸਲਵਾਰ ਹਜੇ ਆਉਣੀ ਹੈ। ਥਾਨ ਆਪਣਾ ਕਰੇਬ ਦਾ ਬੁੱਕ ਹੋਇਆ ਹੋਇਆ ਜੀ।
ਅੱਜ ਆਏਗਾ ਉਹ, ਕੱਲ੍ਹ ਨਹੀਂ ਆਇਆ। ਮੈਂ ਇੱਕ ਵਾਰ ਇਹਦੇ ਚਾਰ ਕਲਰ ਦਿਖਾਤੇ ਤੁਹਾਨੂੰ। ਇਹਦੇ ਨਾਲ ਇਸ ਤਰ੍ਹਾਂ ਦੀ ਗਾਜਰੀ ਜਿਹੇ ਕਲਰ ਦੀ ਸਲਵਾਰ ਲੱਗੂਗੀ ਕਰੇਪ ਦੀ। ਚਾਰ ਕਲਰ ਨੇ, ਬਿਲਕੁਲ ਸਰਦਾਰੀ ਕਲਰ ਨੇ ਜੀ। ਕਿਵੇਂ ਮਰਜ਼ੀ ਤੁਸੀਂ ਸੂਟ ਪਾ ਸਕਦੇ ਹੋ, ਹਨਾ। ਇਹ ਵੀ ਨਹੀਂ ਹੈਗਾ ਵੀ ਇਕੱਲੇ ਵਿਆਹ ਲਈ ਰੈਡੀ ਹੋਣਗੇ ਇਹ, ਇਹਨਾਂ ਨੂੰ ਬਾਅਦ ਦੇ ਵਿੱਚ ਆਪਾਂ ਕਿਸੇ ਵੀ ਛੋਟੇ ਮੋਟੇ ਪ੍ਰੋਗਰਾਮ ਤੇ ਜਾਂ ਕਿਵੇਂ ਵੀ, ਕਿਉਂ ਇਹ ਜ਼ਿਆਦਾ ਭੜਕੀਲੇ ਨਹੀਂ ਨਾ ਹੈਗੇ। ਜੇ ਆਪਾਂ ਐਦਾਂ ਹੀ ਪ੍ਰਿੰਟ ਸੂਟ ਸਿਲਾਈ ਕਰਾਵਾਂਗੇ, ਇਹਨਾਂ ਨੂੰ ਦੁੱਖ ਸੁੱਖ 'ਚ ਵੀ ਆਪਾਂ ਆਰਾਮ ਨਾਲ ਪਾ ਸਕਦੇ ਹਾਂ, ਕਿ ਨਾਰਮਲ ਇਹ ਸਰਦਾਰੀ ਲੁੱਕ ਦੇ ਸੂਟ ਨੇ। ਇਹਦੇ ਵਿੱਚ ਚਾਰ ਕਲਰ ਆ ਗਏ ਜੀ। ਚਾਰ ਕਲਰਾਂ ਦੇ ਵਿੱਚ ਇਹ ਸੂਟਾਂ ਦਾ ਪ੍ਰਾਈਸ ਰਹੂਗਾ ਜੀ 2650 ਰੁਪਏ। ਬਾਕੀ ਤੁਹਾਡੀ ਚੋਇਸ ਹੈ, ਜਿਵੇਂ ਵੀ ਤੁਹਾਨੂੰ ਸੂਟ ਸੋਹਣਾ ਲੱਗਿਆ, ਕਲਰ ਸੋਹਣਾ ਲੱਗਿਆ, ਤਾਂ ਤੁਸੀਂ ਜਲਦੀ ਜਲਦੀ ਆਪਣੇ ਸੂਟ ਬੁੱਕ ਕਰ ਲਓ। ਪਲੀਜ਼ ਰਿਕਵੈਸਟ ਹੈ ਜੀ। ਇਹ ਹਨਾ ਆਪਾਂ ਨੇ ਪਹਿਲਾਂ ਮੈਨੂੰ ਖੀਨ ਖਾਬ ਥੋੜ੍ਹੀ ਜਿਹੜੀ ਪਹਿਲਾਂ ਆਈ ਹੋਈ ਸੀ, ਉਹ ਘੱਟ ਪਸੰਦ ਸੀਗੀ। ਉਹਦੇ ਨਾਲ ਅੰਦਰ ਫਲੂਸੜੇ ਜਿਹੇ ਜ਼ਿਆਦਾ ਸੀਗੇ, ਮੈਨੂੰ ਉਹ ਨਹੀਂ ਵਧੀਆ ਲੱਗੇ, ਕਿਉਂਕਿ ਫਿਰ ਕਸਟਮਰ ਵੱਲੋਂ ਉਲਾਂਭਾ ਆਉਂਦਾ, ਕੀ ਫਾਇਦਾ ਜੀ। ਇਹ ਨਾ ਹੁਣ ਮੇਰਾ ਇਰਾਦਾ ਨਹੀਂ ਤੀ ਲੈ ਕੇ ਆਉਣ ਦਾ ਖੀਨ ਖਾਬ, ਪਰ ਮੈਂ ਇਹ ਜਦੋਂ ਸ਼ਾਪ ਤੇ ਦੇਖੀ ਖੀਨ ਖਾਬ, ਇਹ ਬਹੁਤ ਵਧੀਆ ਲੱਗੀ ਮੈਨੂੰ, ਤਾਂ ਕਰਕੇ ਆਪਾਂ ਨੇ ਖੀਨ ਖਾਬ ਲੈ ਆਂਦੀ। ਦੇਖੋ ਜੀ, ਮੈਂ ਇੱਕ ਵਾਰ ਤੁਹਾਨੂੰ ਫਿਰ ਕਲਰ ਦਿਖਾ ਦਾਂ, ਚਾਰ ਕਲਰ ਨੇ, ਲਓ ਸਕਰੀਨਸ਼ਾਟ। ਦੇਖੋ ਜੀ, ਬੈਸਟ ਇਹੀ ਰਹੂਗਾ ਜੀ, ਜੇ ਤੁਸੀਂ ਵਰਕ ਕਰਵਾਉਣਾ, ਹੈਂਡ ਵਰਕ ਕਰਵਾਉਣਾ ਜਾਂ ਆਰੀ ਵਰਕ ਕਰਵਾਉਣਾ, ਤਾਂ ਇਸ ਖੀਨ ਖਾਬ ਦੇ ਉੱਪਰ ਕਰਵਾਓ, ਬਹੁਤ ਸੋਹਣੀ ਹੈ। ਇਸ ਤੋਂ ਬਾਅਦ ਆਪਾਂ ਤੁਹਾਨੂੰ ਇੱਕ ਹੋਰ ਦਿਖਾਉਂਦੇ ਹਾਂ ਜੀ, ਉਹਦਾ ਇਸ ਨਾਲੋਂ ਰੇਟ ਘੱਟ ਹੋਊਗਾ ਤੇ ਉਹਦਾ ਪ੍ਰਿੰਟ ਅਲੱਗ ਹੋਊਗਾ। ਹੈ ਉਹ ਵੀ ਨਵੀਂ ਚੀਜ਼ ਆ, ਹਜੇ ਕਿਸੇ ਕੋਲ ਨਹੀਂ ਆਈ। ਦੇਖੋ, ਪਹਿਲਾ ਕਲਰ ਹੈਗਾ ਉਹਦਾ ਜੀ, ਇਹਦਾ ਬਰੀਕ ਪ੍ਰਿੰਟ ਹੈ ਜੀ। ਦੇਖੋ ਜੀ, ਇਹ ਵੀ ਤੁਹਾਨੂੰ ਵਧੀਆ ਵਾਲੀ ਖੀਨ ਖਾਬ ਮਿਲੂਗੀ। ਇਹਦਾ ਜਿਹੜਾ ਰੇਂਜ ਹੈ ਉਹ ਘੱਟ ਰਹੂਗੀ ਜੀ। ਦੇਖੋ, ਇਸ ਤਰ੍ਹਾਂ ਦੀ ਇਹਦੀ ਸ਼ਾਈਨਿੰਗ ਰਹੂਗੀ। ਰਸਟ ਕਲਰ ਆ ਗਿਆ ਬਰੀਕ ਪ੍ਰਿੰਟ ਦੇ ਵਿੱਚ, ਉਹਦੇ ਵਿੱਚ ਥੋੜ੍ਹਾ ਜਿਹਾ ਉਹ ਜ਼ਿਆਦਾ ਪਿਓਰ ਕਰਕੇ ਨਾ ਵੱਡਾ ਪ੍ਰਿੰਟ ਹੈ ਥੋੜ੍ਹਾ ਜਿਹਾ। ਇਹਦੇ ਨਾਲ ਵੀ ਸਲਵਾਰ ਦੀ ਫੈਬਰਿਕ ਤੁਹਾਨੂੰ ਸੇਮ ਮਿਲੂਗੀ ਜੀ ਤੇ ਸ਼ਰਟ ਦੀ ਫੈਬਰਿਕ ਚੇਂਜ ਹੋਊਗੀ ਜੀ। ਦੇਖੋ, ਹੈ ਇਹ ਵੀ ਖੀਨ ਖਾਬ ਦਾ ਹੀ, ਤੁਸੀਂ ਬਰੋਕਟ ਨਾ ਸਮਝਿਓ। ਦੇਖੋ ਜੀ, ਇਹਦਾ ਵੀ ਤੁਹਾਨੂੰ ਕੋਈ ਇਸ਼ੂ ਨਹੀਂ ਆਊਗਾ ਵੀ ਇਧਰਲੇ ਪਾਸਿਓਂ ਫਲੂਸੜੇ ਹੋਣਗੇ ਜਾਂ ਤੁਹਾਡੇ ਲੜੂਗਾ ਨਾ, ਕੋਈ ਉਹ ਨਹੀਂ ਹੈਗਾ। ਸਾਰਾ ਜਰੀ ਦਾ ਕੰਮ ਹੋਇਆ ਹੋਇਆ ਜੀ ਇਹ ਸ਼ਰਟ ਦੇ ਵਿੱਚ ਵੀ। ਇਹਦੇ ਵਿੱਚ ਤੁਹਾਨੂੰ ਤਿੰਨ ਕਲਰ ਮਿਲ ਜਾਣਗੇ ਜੀ। ਜੇ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਸਕਦੇ ਹੋ। ਇਹਦਾ ਪ੍ਰਾਈਸ ਰਹੂਗਾ ਜੀ 2200 ਰੁਪਏ, ਉਸ ਦਾ 2650 ਰੁਪਏ। ਥੋੜ੍ਹਾ ਜਿਹਾ ਉਹ ਜ਼ਿਆਦਾ ਪਿਓਰ ਦੇ ਵਿੱਚ ਹੈ ਨਾ, ਇਹਦੀ ਰੇਂਜ ਘੱਟ ਹੈ। ਆਪਾਂ ਜਿਹੋ ਜਿਹਾ ਮਾਲ ਹੋਊਗਾ ਜੀ, ਉਹੋ ਜਿਹੇ ਪੈਸੇ ਲੱਗਣਗੇ, ਨਹੀਂ ਹੈਗਾ ਸਾਰਿਆਂ ਦਾ ਇੱਕੋ ਹੀ ਮੁੱਲ ਕਰ ਦਾਂਗੇ, ਹੈ ਨਾ। ਦੇਖੋ, ਬਹੁਤ ਪਿਆਰੇ ਪ੍ਰਿੰਟ ਨੇ। ਇਹ ਥੋੜ੍ਹੀ ਜਿਹੀ ਜਿਵੇਂ ਉਹ ਥੋੜ੍ਹੀ ਜਿਹੀ ਖੜਮੀ ਹੈ ਨਾ ਖੀਨ ਖਾਬ, ਵੈਸੇ ਸਿਲਾਈ ਹੋ ਕੇ ਤਾਂ ਉਹ ਠੀਕ ਹੋ ਜਾਊਗਾ। ਕਈ ਐ ਹੁੰਦੇ ਨੇ ਵੀ ਐਉਂ ਤਾਂ ਵੈਸੇ ਠੀਕ ਹੈ, ਨਾਰਮਲ ਹੈ ਬਿਲਕੁਲ, ਕੋਈ ਉਹ ਨਹੀਂ ਹੈਗਾ ਵੀ ਥੋੜ੍ਹਾ ਜਿਹਾ ਇਹਦੇ ਨਾਲੋਂ ਫਰਕ ਹੈ। ਤੇ ਇਹ ਹੈ ਜਿਹੜੀ, ਇਹ ਬਿਲਕੁਲ ਸੌਫਟ ਹੈ। ਕਈ ਭੈਣਾਂ ਖੜਮੀ ਚੀਜ਼ ਨਹੀਂ ਪਾ ਸਕਦੀਆਂ, ਪਰ ਇਹਦੇ ਵਿੱਚ ਕਲਰ ਡਾਰਕ ਆਏ ਨੇ ਜੀ। ਜਿਹੜੀ ਚੀਜ਼ ਵਧੀਆ ਹੁੰਦੀ ਹੈ ਸਰਦਾਰੀ ਲੁੱਕ, ਉਹ 'ਚ ਕਲਰ ਲਾਈਟ ਆਏ ਨੇ, ਇਹਦੇ ਵਿੱਚ ਕਲਰ ਡਾਰਕ ਨੇ। ਇਹ ਆ ਗਿਆ ਜੀ ਰਸਟ ਕਲਰ, ਤਿੰਨ ਕਲਰ ਨੇ ਇਹਦੇ ਵਿੱਚ। ਤੇ ਦੂਸਰਾ ਕਲਰ ਆ ਗਿਆ ਜੀ ਇਹਦੇ ਵਿੱਚ ਇਸ ਤਰ੍ਹਾਂ ਦਾ ਜਾਮਨੀ ਕਲਰ। ਦੇਖੋ, ਕਲਰ ਇਹ ਵੀ ਇੱਕ ਤੋਂ ਇੱਕ ਪਿਆਰੇ ਨੇ। ਇਹ ਵਿਆਹ ਪ੍ਰੋਗਰਾਮਾਂ ਦੇ ਵਿੱਚ ਪਾਉਣ ਵਾਲੇ ਸੂਟ ਨੇ ਜੀ। ਦੇਖੋ, ਆਪਾਂ ਨੂੰ ਹਨਾ ਹਰ ਇੱਕ ਚੀਜ਼ ਰੱਖਣੀ ਪੈਂਦੀ ਹੈ, ਲਾਈਟ ਵੀ ਡਾਰਕ ਵੀ ਹਨਾ, ਕਸਟਮਰ ਦੇ ਹਿਸਾਬ ਨਾਲ। ਦੇਖੋ ਜੀ, ਇਹ ਵੀ ਤੁਹਾਨੂੰ ਬਹੁਤ ਵਧੀਆ ਫੈਬਰਿਕ ਮਿਲੂਗੀ। ਬਾਕੀ ਤੁਹਾਡੀ ਚੋਇਸ ਹੈ, ਜੇ ਤੁਸੀਂ ਇਹ ਤੇ ਵਰਕ ਕਰਵਾਉਣਾ ਹੈ ਤਾਂ ਤੁਸੀਂ ਵਰਕ ਵੀ ਕਰਵਾ ਸਕਦੇ ਹੋ ਜੀ। ਆਪਣੇ ਕੋਲੇ ਕਾਰੀਗਰ ਵਾਧੂ ਅਵੇਲੇਬਲ ਨੇ ਕਿਸੇ ਵੀ ਤਰ੍ਹਾਂ ਦਾ।
ਤੇ ਥੋੜ੍ਹਾ ਜਿਹਾ ਭੈਣਾਂ ਨੂੰ ਰਿਕੁਐਸਟ ਹੈ, ਜੇ ਅਸੀਂ 10-15 ਦਿਨ ਦਾ ਟਾਈਮ ਲੈਂਦੇ ਹੁੰਦੇ ਹਾਂ ਜੀ, 5-7 ਦਿਨ ਤਾਂ ਉੱਪਰ ਦੀ ਲੰਘ ਹੀ ਜਾਂਦੇ ਨੇ, ਹੈ ਨਾ। ਥੋੜ੍ਹਾ ਜਿਹਾ ਕੋਈ ਕਾਰੀਗਰ ਵਿੱਚ ਦੀ ਵਿਚਾਰੇ ਠੰਡ ਹੈ, ਬਿਮਾਰ ਹੋ ਜਾਂਦੇ ਨੇ, ਤਾਂ ਕਰਕੇ ਫਿਰ ਉਹਨਾਂ ਨੂੰ ਅਸੀਂ ਵੀ ਨਹੀਂ ਪ੍ਰੈਸ਼ਰ ਪਾ ਸਕਦੇ, ਆਪਦੇ ਵਰਗੇ ਹੀ ਹੁੰਦਾ। ਦੇਖੋ ਜੀ, ਇਹਦਾ ਹੈਗਾ ਇਸ ਤਰ੍ਹਾਂ ਦਾ ਜਾਮਨੀ ਕਲਰ, ਬਿਲਕੁਲ ਬਰੀਕ ਪ੍ਰਿੰਟ ਹੈ। ਤੀਸਰਾ ਕਲਰ ਇਹਦਾ ਬਹੁਤ ਪਿਆਰਾ ਹੈ, ਗੱਲ ਕਰਾਂ ਕਲਰ ਬਹੁਤ ਸੋਹਣਾ ਲੱਗਦਾ ਮੇਰਾ, ਪਰ ਮੈਨੂੰ ਆਪ ਨੂੰ ਐਂ ਲੱਗ ਰਿਹਾ ਵੀ ਮੈਨੂੰ ਗੂੜਾ ਲੱਗੂਗਾ, ਬਾਅਦ ਦੇ ਵਿੱਚ ਨਹੀਂ ਪੈਣਾ। ਦੇਖੋ ਜੀ, ਇਹ ਹੈਗਾ ਇਸ ਤਰ੍ਹਾਂ ਦਾ ਮਜੈਂਟਾ ਕਲਰ, ਮੈਂ ਤੁਹਾਨੂੰ ਨੇੜੇ ਤੋਂ ਦਿਖਾਉਂਗੀ। ਇਸ ਤਰ੍ਹਾਂ ਦਾ ਪ੍ਰਿੰਟ ਹੈ ਇਹਦਾ, ਬਰੀਕ ਪ੍ਰਿੰਟ ਹੈ ਸਾਰਾ। ਫੈਬਰਿਕ ਦੀ ਜ਼ਿੰਮੇਵਾਰੀ ਹੋਊਗੀ ਜੀ, ਫੈਬਰਿਕ ਤੁਸੀਂ ਬੇਚਿੰਤ ਹੋ ਕੇ ਲਓ। ਜੇ ਤੁਹਾਨੂੰ ਆਇਆ ਨਾ, ਜੇ ਤੁਸੀਂ ਵਿਦਆਊਟ ਸਟਿਚਿੰਗ ਲੈਣਾ ਚਾਹੁੰਦੇ ਹੋ ਤਾਂ ਤੁਹਾਨੂੰ ਤੁਹਾਡੇ ਕੋਲੇ ਸੂਟ ਨੇ ਜਿਹੜੇ ਜਲਦੀ ਪਹੁੰਚ ਜਾਣਗੇ। ਫਟਾਫਟ ਸਕਰੀਨਸ਼ਾਟ ਲੈ ਕੇ ਸੂਟ ਆਪਣੇ ਬੁੱਕ ਕਰ ਲਓ ਜੀ। ਜਦੋਂ ਤੁਹਾਡੀ ਪੇਮੈਂਟ ਆ ਗਈ, ਅਸੀਂ ਨਾਲ ਦੀ ਨਾਲ ਐਡਰੈਸ ਨਾਲ ਦੀ ਨਾਲ ਸੈਂਡ ਕਰ ਦਿਆ ਕਰੋ। ਪਤਾ ਕੀ ਹੈ, ਕਈ ਸੂਟ ਤਾਂ ਐਡਰੈਸ ਕਣੀਓ ਪਏ ਰਹਿੰਦੇ ਨੇ, ਤਾਂ ਲੇਟ ਹੋ ਜਾਂਦੇ ਨੇ। ਐਡਰੈਸ ਨਾਲ ਸੈਂਡ ਕਰੋਗੇ ਤਾਂ ਅਸੀਂ ਨਾਲ ਦੀ ਨਾਲ ਦੂਸਰੇ ਦਿਨ ਤੁਹਾਡਾ ਪਾਰਸਲ ਹੈ ਜਿਹੜਾ ਲੱਗ ਜੂਗਾ। ਦੇਖੋ ਜੀ, ਇਹ ਮਜੈਂਟਾ ਕਲਰ ਆ ਗਿਆ, ਇਹ ਆ ਗਿਆ ਜੀ ਜਾਮਨੀ ਕਲਰ, ਇੱਧਰ ਆ ਗਿਆ ਜੀ ਰਸਟ ਕਲਰ। ਇਹ ਤਿੰਨ ਕਲਰ ਆ ਗਏ ਜੀ। ਦੋ ਤਰ੍ਹਾਂ ਦੀ ਖੀਨ ਖਾਬ ਆਪਾਂ ਨੇ ਲੈ ਜਾਂਦੀ ਹੈ, ਇੱਕ ਤਰ੍ਹਾਂ ਦੀ ਹੋਰ ਦਿਖਾਵਾਂਗੇ ਆਪਾਂ। ਹੋ ਸਕਦਾ ਵੀ ਮੈਂ ਜੇ ਅੱਜ ਜਾਏਗਾ ਤਾਂ ਕੱਲ੍ਹ ਵਾਲੀ ਵੀਡੀਓ ਦੇ ਵਿੱਚ ਸ਼ੇਅਰ ਕਰ ਦਈਏ, ਨਹੀਂ ਉਸ ਤੋਂ ਅਗਲੇ ਦਿਨ। ਉਹ ਵੀ ਵਧੀਆ ਵਾਲੀ ਖੀਨ ਖਾਬ ਹੋਏਗੀ ਜੀ। ਦੇਖੋ, ਜੋ ਵੀ ਤੁਹਾਨੂੰ ਸੂਟ ਪਸੰਦ ਹੈ ਤਾਂ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਸਕਦੇ ਹੋ। ਚਲੋ ਜੀ, ਮੈਂ ਤੁਹਾਨੂੰ 6-7 ਸੂਟ ਦਿਖਾ ਦਿੱਤੇ ਨੇ। ਮੈਨੂੰ ਪੂਰੀ ਉਮੀਦ ਹੈ ਮੇਰੇ ਰੰਗ ਪ੍ਰਿੰਟ ਤੁਹਾਨੂੰ ਪਸੰਦ ਆਏ ਹੋਣਗੇ। ਇੱਕ ਮੈਂ ਭੈਣਾਂ ਨੂੰ ਹੋਰ ਗੱਲ ਦੱਸਦਾ ਜੀ, ਜਿਹੜੇ ਮੇਰੇ ਕੋਲੇ ਇਹ ਦੋ ਸੂਟ ਨੇ ਵਧੀਆ ਵਾਲੀ ਪਿਓਰ ਵਾਲੀ ਖੀਨ ਖਾਬ ਦੇ ਵਿੱਚ, ਇਹ ਦੋਨੋਂ ਸੂਟ ਮੇਰੇ ਕੋਲੇ ਬੁੱਕ ਨੇ ਜੀ। ਜੇ ਤੁਸੀਂ ਇਹਦੇ ਨਾਲ ਦਾ ਕਿਸੇ ਵੀ ਭੈਣ ਨੇ ਸੂਟ ਬੁੱਕ ਕਰਨਾ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਜਲਦੀ ਬੁੱਕ ਕਰਵਾ ਲਓ। ਇਹਦੇ ਵਿੱਚ ਮੇਰੇ ਕੋਲੇ ਫਿਲਹਾਲ ਇਸ ਟਾਈਮ ਦੋ ਹੀ ਕਲਰ ਰਹਿ ਗਏ। ਮੈਂ ਦੋ ਕਲਰਾਂ ਦੀ ਵੀਡੀਓ ਤੁਹਾਨੂੰ ਇਸ ਤਰ੍ਹਾਂ ਬਣਾਤੀ ਵੀ ਹੈ ਨਾ, ਕਲਰਾਂ ਦਾ ਪਤਾ ਲੱਗ ਜੂਗਾ। ਇਹ ਦੋ ਕਲਰ ਆਪਣੇ ਕੋਲ ਇਸ ਟਾਈਮ ਅਵੇਲੇਬਲ ਨੇ ਜੀ। ਇਹ ਕਲਰ ਆਪਣੇ ਸੇਲ ਹੋ ਚੁੱਕੇ ਨੇ ਜੀ। ਦੇਖੋ, ਜੇ ਤੁਸੀਂ ਨੇ ਹੈ ਨਾ ਵੀ ਇਹ ਕਲਰ ਲੈਣੇ ਨੇ, ਮੈਨੂੰ ਪਤਾ ਵੀ ਚੋਇਸ ਥੋੜ੍ਹੀ ਜਿਹੀ ਇਹ ਕਲਰਾਂ ਦੀ ਜ਼ਿਆਦਾ ਹੋਊਗੀ, ਤਾਂ ਪਲੀਜ਼ ਤੁਸੀਂ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਸਕਦੇ ਹੋ। ਇਹ ਕਲਰ ਆਪਣੇ ਕੋਲੇ ਜਿਹੜੇ ਡਾਰਕ ਕਲਰ ਨੇ ਤਿੰਨੋਂ ਹੀ ਆਪਣੇ ਕੋਲ ਅਵੇਲੇਬਲ ਨੇ। ਜਿੰਨਾ ਭੈਣਾਂ ਨੇ ਵਿਆਹ ਪ੍ਰੋਗਰਾਮ ਲਈ ਸੂਟ ਰੈਡੀ ਕਰਵਾਉਣੇ ਨੇ ਤਾਂ ਤੁਸੀਂ ਜਲਦੀ ਜਲਦੀ ਆਪਣੇ ਸੂਟ ਬੁੱਕ ਕਰੋ ਤੇ ਸੂਟ ਰੈਡੀ ਕਰਵਾਓ। ਫਿਰ ਸੇਮ ਕਲਰ ਸੇਮ ਫੈਬਰਿਕ ਨਹੀਂ ਮਿਲ ਰਹੀ ਜੀ, ਅਸੀਂ ਬਹੁਤ ਕੋਸ਼ਿਸ਼ ਕਰ ਰਹੇ ਹਾਂ, ਜਮੀ ਨਹੀਂ ਮਿਲ ਰਹੀ। ਸਿਲਕ ਪਸ਼ਮੀਨੇ ਦੇ ਅਸੀਂ ਕਲਰਾਂ ਪਿੱਛੇ ਇੰਨੇ ਜ਼ਿਆਦਾ ਪਰੇਸ਼ਾਨ ਹੋਏ ਪਏ ਹਾਂ। ਜਦੋਂ ਮੈਂ ਲੈ ਆਉਂਦੀ ਸੀ ਉਦੋਂ ਮੈਨੂੰ ਐਂ ਲੱਗੇ ਵੀ ਬਹੁਤ ਜ਼ਿਆਦਾ ਹੋ ਗਏ ਹੈ ਨਾ, ਅਤੇ ਹੁਣ ਸਿਰਫ ਸਾਡੇ ਕੋਲੇ 8-10 ਸੂਟ ਨੇ, ਉਹੀ ਜਿਹੜੇ ਸਾਨੂੰ ਕਲਰ ਚਾਹੀਦੇ ਨੇ ਉਹ ਮਿਲ ਨਹੀਂ ਰਹੇ। ਇਹ ਵੀ ਨਹੀਂ ਰਹਿਣੇ, ਬਹੁਤ ਮੁਸ਼ਕਲ ਹੋ ਜਾਂਦੀ ਹੈ। ਪਲੀਜ਼ ਭੈਣਾਂ ਨੂੰ ਰਿਕੁਐਸਟ ਹੈ, ਜਲਦੀ ਜਲਦੀ ਆਪਣੇ ਸੂਟ ਬੁੱਕ ਕਰ ਲਿਆ ਕਰੋ ਜੀ, ਤਾਂ ਕਿ ਟਾਈਮ ਸਿਰ ਅਸੀਂ ਤੁਹਾਨੂੰ ਸੂਟ ਜਿਹੜੇ ਆ ਰੈਡੀ ਕਰਵਾ ਦਈਏ।
ਚਲੋ ਜੀ, ਕਰ ਦਿਓ ਵੀਡੀਓ ਨੂੰ ਅੱਗੇ ਸ਼ੇਅਰ ਤੇ ਸੋਹਣੇ ਸੋਹਣੇ ਸੂਟ ਰੈਡੀ ਕਰਵਾਓ। ਤੇ ਮੈਨੂੰ ਪੂਰੀ ਉਮੀਦ ਹੈ ਵੀ ਭੈਣਾਂ ਨੂੰ ਮੇਰੇ ਰੰਗ, ਪ੍ਰਿੰਟ, ਡਿਜ਼ਾਈਨ ਸਾਰਾ ਪਸੰਦ ਆਇਆ ਹੋਊਗਾ। ਕਮੈਂਟਾਂ ਦੇ ਵਿੱਚ ਦੱਸਿਓ ਜੀ। ਥੋੜਾ ਜਿਹਾ ਮੈਂ ਕਮੈਂਟ ਰਿਪਲਾਈ ਕਰਨ ਤੋਂ ਕੀ ਕਰਾਂ ਜੀ, ਵਿੱਚ ਦੀ ਟਾਈਮ ਲੱਗਦਾ, ਤਾਂ ਮੈਂ ਹੋ ਸਕਦਾ ਜਿਹੜਾ ਚੈਨਲ ਖੁੱਲਿਆ ਹੁੰਦਾ ਉਸੇ ਦੇ ਰਿਪਲਾਈ ਕਰ ਦਿੰਦੇ ਆ, ਦੂਜੇ ਵਾਰੀ ਫੇਰ ਕਿਸੇ ਹੋਰ ਕੰਮ 'ਚ ਵੱਜ ਜਾਂਦੇ ਆ। ਤੁਸੀਂ ਗੁੱਸਾ ਨਾ ਕਰਿਓ ਜੀ, ਸੌਰੀ ਸਾਰੀਆਂ ਭੈਣਾਂ ਲਈ। ਕੋਈ ਨਾ ਜੀ, ਤੁਸੀਂ ਕਮੈਂਟ ਕਰਿਆ ਕਰੋ, ਪਰ ਮੈਂ ਪੜ੍ਹ ਤਾਂ ਲੈਂਦੀ ਹਾਂ, ਮੇਰੇ ਕੋਲੇ ਥੋੜਾ ਰਿਪਲਾਈ ਦਾ ਟਾਈਮ ਘੱਟ ਹੈ। ਮੈਨੂੰ ਇੰਨਾ ਹੀ ਹੌਸਲਾ ਹੋ ਜਾਂਦਾ, ਮੇਰੀਆਂ ਭੈਣਾਂ ਮੈਨੂੰ ਕਮੈਂਟ ਕਰਦੀਆਂ ਨੇ ਤੇ ਮੈਨੂੰ ਮੇਰੀ ਪਸੰਦ ਨਾ ਪਸੰਦ ਦਾ ਪਤਾ ਲੱਗ ਜਾਂਦਾ ਹੁੰਦਾ ਹੈ ਨਾ ਵੀ ਆਪਣੀ ਪਸੰਦ ਵਧੀਆ ਹੈ ਜਾਂ ਘਟੀ ਹੈ। ਚਲੋ ਜੀ, ਕਰ ਦਿਓ ਵੀਡੀਓ ਨੂੰ ਅੱਗੇ ਤੋਂ ਅੱਗੇ ਸ਼ੇਅਰ, ਲਾਈਕ, ਕਮੈਂਟ ਕਰਕੇ ਦੱਸਿਓ ਵੀਡੀਓ ਕਿਵੇਂ ਦੀ ਲੱਗੀ। ਦੋਨੇ ਚੈਨਲਾਂ ਨੂੰ ਕਰ ਦਿਓ ਸਬਸਕ੍ਰਾਈਬ। ਅੱਜ ਵਾਲੀ ਵੀਡੀਓ the and ਇੱਥੇ ਹੀ, ਮਿਲਦੇ ਹਾਂ ਅਗਲੀ ਵੀਡੀਓ ਨਾਲ, ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ ਜੀ।